ਸੰਕਟ ਮੋਚਨ ਸ਼੍ਰੀ ਹਨੂਮੰਤ ਸੇਵਾ ਸਮੀਤੀ ਸ਼੍ਰੀ ਹਨੂਮਾਨ ਮੰਦਰ ਕਟਹਿਰਾ ਚੌਂਕ ਫਗਵਾੜਾ ਵਿਖੇ ਸਾਉਣ ਮਹੀਨੇ ਦੇ ਸੰਬੰਧ ਵਿੱਚ ਭਗਵਾਨ ਸ਼ਿਵ ਦਾ ਰੂਧਰ ਅਭਿਸ਼ੇਕ ਅਤੇ ਚਾਂਦੀ ਦਾ ਮੁਕਟ ਭੇਂਟ ਕੀਤਾ ਗਿਆ, ਜਿਸ ਦੀ ਸੇਵਾ ਮਨਜੀਤ ਸਿੰਘ ਦੀ ਪਤਨੀ ਇੰਦਰਜੀਤ ਕੌਰ ਕੈਨੇਡਾ ਵੱਲੋਂ ਕੀਤੀ ਗਈ। ਮੰਦਰ ਵਿਖੇ ਸਵੇਰੇ 11 ਵਜੇ ਜਿੱਥੇ ਮੰਦਰ ਦੇ ਪੁਜਾਰੀ ਉਮਾ ਸ਼ੰਕਰ ਦੁਆਰਾ ਮੰਤਰ ਉਚਾਰਨ ਕੀਤਾ ਗਿਆ, ਉੱਥੇ ਹੀ ਪੂਜਾ ਅਰਚਨਾ ਤੋਂ ਬਾਅਦ ਰੂਧਰ ਅਭਿਸ਼ੇਕ ਵੀ ਕੀਤਾ ਗਿਆ। ਇਸ ਸਮਾਗਮ ਤੋਂ ਬਾਅਦ ਹੀ ਮਹਿਲਾ ਸੰਕੀਰਤਨ ਮੰਡਲੀ ਵੱਲੋਂ ਭਗਵਾਨ ਸ਼ਿਵ ਦੀ ਮਹਿਮਾ ਦਾ ਗੁਣਗਾਨ ਕਰਦਿਆਂ ਕੀਰਤਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਸ਼ਿਵ ਭਗਤਾਂ ਨੇ ਨੱਚ ਟੱਪ ਕੇ ਆਪਣੀ ਹਾਜ਼ਰੀ ਲਗਵਾਈ। ਇਸ ਸਮਾਗਮ ਤੋਂ ਬਾਅਦ ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਦੌਰਾਨ ਪ੍ਰਧਾਨ ਇਸ਼ੂ ਵਧਾਵਨ, ਵਿਨੋਦ ਸੂਦ, ਸ਼ਮਾ ਧੀਰ, ਗੀਤਾ ਖੋਸਲਾ, ਕਿਰਨ ਜਲੋਟਾ, ਲਾਡੀ ਖੋਸਲਾ, ਸੁਪਾਨ ਖੋਸਲਾ ਆਦਿ ਹਾਜ਼ਰ ਸਨ।
ਸ਼੍ਰੀ ਹਨੂਮਾਨ ਮੰਦਰ ਕਟਹਿਰਾ ਚੌਂਕ ਫਗਵਾੜਾ ਵੱਲੋਂ, ਸ਼੍ਰੀ ਹਨੂਮੰਤ ਸੇਵਾ ਸਮਿਤੀ ਵੱਲੋਂ, ਸਾਡੇ NRI ਭਰਾਵਾਂ ਦੇ ਸਹਿਯੋਗ ਦੇ ਨਾਲ, ਮਨਜੀਤ ਸਿੰਘ ਚਾਨਾ ਜੀ ਅਤੇ ਇੰਦਰਪਾਲ ਚਾਨਾ ਜੀ ਦੇ ਸਹਿਯੋਗ ਦੇ ਨਾਲ ਅੱਜ ਆਪਣੇ ਭੋਲੇ ਬਾਬਾ ਜੀ ਨੂੰ ਮੁਕਟ ਦਾ ਅਰਪਣ ਕੀਤਾ ਗਿਆ ਹੈ। ਅੱਜ 11 ਵਜੇ ਠੀਕ ਰੁਦਰ ਅਭਿਸ਼ੇਕ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਆਪਣੇ ਭੋਲੇ ਬਾਬਾ ਜੀ ਨੂੰ ਮੁਕਟ ਅਰਪਣ ਕੀਤਾ ਗਿਆ ਚਾਂਦੀ ਦਾ। ਉਸ ਤੋਂ ਬਾਅਦ ਮਹਿਲਾ ਸੰਕੀਰਤਨ ਵੱਲੋਂ ਸੰਕੀਰਤਨ ਕੀਤਾ ਗਿਆ ਅਤੇ ਫਿਰ ਉਸ ਤੋਂ ਬਾਅਦ ਆਪਣੇ ਭੰਡਾਰੇ ਦਾ ਜੋ ਆਯੋਜਨ ਸੀ, ਬ੍ਰੈਡ ਪਕੌੜੇ ਦਾ ਜੋ ਆਯੋਜਨ ਸੀ, ਉਹ ਕੀਤਾ ਗਿਆ। ਅਸੀਂ ਇੱਦਾਂ ਹੀ ਆਪਣੇ ਜਿੰਨੇ ਵੀ ਸਾਡੇ ਬਾਹਰ ਬੈਠੇ ਸੱਜਣ ਭਰਾ ਹੈਗੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸਾਡੇ ਮੰਦਰ ਦੀ ਉਸਾਰੀ ਅਤੇ ਮੰਦਰ ਦੇ ਹਰ ਕਾਰਜ ਹੋ ਰਹੇ ਆ, ਅਸੀਂ ਆਪਣੇ ਜਿੰਨੇ ਵੀ NRI ਭਰਾ ਆ ਅਤੇ ਫਗਵਾੜਾ ਵਾਸੀ ਆ, ਜਿਨ੍ਹਾਂ ਦਾ ਸਾਨੂੰ ਦਿਨ ਰਾਤ ਸਹਿਯੋਗ, ਤਨ ਮਨ ਧਨ ਦੇ ਨਾਲ ਸਹਿਯੋਗ ਮਿਲਦਾ, ਅਸੀਂ ਸਾਰਿਆਂ ਦੇ ਧੰਨਵਾਦੀ ਆ।
ਸੰਕਟ ਮੋਚਨ ਸ਼੍ਰੀ ਹਨੂਮੰਤ ਸੇਵਾ ਸਮੀਤੀ ਸ਼੍ਰੀ ਹਨੂਮਾਨ ਮੰਦਰ ਕਟਹਿਰਾ ਚੌਂਕ ਫਗਵਾੜਾ ਵਿਖੇ ਸਾਉਣ ਮਹੀਨੇ ਦੇ ਸੰਬੰਧ ਵਿੱਚ ਭਗਵਾਨ ਸ਼ਿਵ ਦਾ ਰੂਧਰ ਅਭਿਸ਼ੇਕ ਅਤੇ ਚਾਂਦੀ ਦਾ ਮੁਕਟ ਭੇਂਟ ਕੀਤਾ ਗਿਆ, ਜਿਸ ਦੀ ਸੇਵਾ ਮਨਜੀਤ ਸਿੰਘ ਦੀ ਪਤਨੀ ਇੰਦਰਜੀਤ ਕੌਰ ਕੈਨੇਡਾ ਵੱਲੋਂ ਕੀਤੀ ਗਈ। ਮੰਦਰ ਵਿਖੇ ਸਵੇਰੇ 11 ਵਜੇ ਜਿੱਥੇ ਮੰਦਰ ਦੇ ਪੁਜਾਰੀ ਉਮਾ ਸ਼ੰਕਰ ਦੁਆਰਾ ਮੰਤਰ ਉਚਾਰਨ ਕੀਤਾ ਗਿਆ, ਉੱਥੇ ਹੀ ਪੂਜਾ ਅਰਚਨਾ ਤੋਂ ਬਾਅਦ ਰੂਧਰ ਅਭਿਸ਼ੇਕ ਵੀ ਕੀਤਾ ਗਿਆ। ਇਸ ਸਮਾਗਮ ਤੋਂ ਬਾਅਦ ਹੀ ਮਹਿਲਾ ਸੰਕੀਰਤਨ ਮੰਡਲੀ ਵੱਲੋਂ ਭਗਵਾਨ ਸ਼ਿਵ ਦੀ ਮਹਿਮਾ ਦਾ ਗੁਣਗਾਨ ਕਰਦਿਆਂ ਕੀਰਤਨ ਕੀਤਾ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਪਹੁੰਚੇ ਸ਼ਿਵ ਭਗਤਾਂ ਨੇ ਨੱਚ ਟੱਪ ਕੇ ਆਪਣੀ ਹਾਜ਼ਰੀ ਲਗਵਾਈ। ਇਸ ਸਮਾਗਮ ਤੋਂ ਬਾਅਦ ਸ਼ਰਧਾਲੂਆਂ ਵਿੱਚ ਭੰਡਾਰਾ ਅਟੁੱਟ ਵਰਤਾਇਆ ਗਿਆ। ਇਸ ਦੌਰਾਨ ਪ੍ਰਧਾਨ ਇਸ਼ੂ ਵਧਾਵਨ, ਵਿਨੋਦ ਸੂਦ, ਸ਼ਮਾ ਧੀਰ, ਗੀਤਾ ਖੋਸਲਾ, ਕਿਰਨ ਜਲੋਟਾ, ਲਾਡੀ ਖੋਸਲਾ, ਸੁਪਾਨ ਖੋਸਲਾ ਆਦਿ ਹਾਜ਼ਰ ਸਨ।
ਸ਼੍ਰੀ ਹਨੂਮਾਨ ਮੰਦਰ ਕਟਹਿਰਾ ਚੌਂਕ ਫਗਵਾੜਾ ਵੱਲੋਂ, ਸ਼੍ਰੀ ਹਨੂਮੰਤ ਸੇਵਾ ਸਮਿਤੀ ਵੱਲੋਂ, ਸਾਡੇ NRI ਭਰਾਵਾਂ ਦੇ ਸਹਿਯੋਗ ਦੇ ਨਾਲ, ਮਨਜੀਤ ਸਿੰਘ ਚਾਨਾ ਜੀ ਅਤੇ ਇੰਦਰਪਾਲ ਚਾਨਾ ਜੀ ਦੇ ਸਹਿਯੋਗ ਦੇ ਨਾਲ ਅੱਜ ਆਪਣੇ ਭੋਲੇ ਬਾਬਾ ਜੀ ਨੂੰ ਮੁਕਟ ਦਾ ਅਰਪਣ ਕੀਤਾ ਗਿਆ ਹੈ। ਅੱਜ 11 ਵਜੇ ਠੀਕ ਰੁਦਰ ਅਭਿਸ਼ੇਕ ਸ਼ੁਰੂ ਹੋਇਆ ਸੀ। ਉਸ ਤੋਂ ਬਾਅਦ ਆਪਣੇ ਭੋਲੇ ਬਾਬਾ ਜੀ ਨੂੰ ਮੁਕਟ ਅਰਪਣ ਕੀਤਾ ਗਿਆ ਚਾਂਦੀ ਦਾ। ਉਸ ਤੋਂ ਬਾਅਦ ਮਹਿਲਾ ਸੰਕੀਰਤਨ ਵੱਲੋਂ ਸੰਕੀਰਤਨ ਕੀਤਾ ਗਿਆ ਅਤੇ ਫਿਰ ਉਸ ਤੋਂ ਬਾਅਦ ਆਪਣੇ ਭੰਡਾਰੇ ਦਾ ਜੋ ਆਯੋਜਨ ਸੀ, ਬ੍ਰੈਡ ਪਕੌੜੇ ਦਾ ਜੋ ਆਯੋਜਨ ਸੀ, ਉਹ ਕੀਤਾ ਗਿਆ। ਅਸੀਂ ਇੱਦਾਂ ਹੀ ਆਪਣੇ ਜਿੰਨੇ ਵੀ ਸਾਡੇ ਬਾਹਰ ਬੈਠੇ ਸੱਜਣ ਭਰਾ ਹੈਗੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਜੋ ਸਾਡੇ ਮੰਦਿਰ ਦੀ ਉਸਾਰੀ ਅਤੇ ਮੰਦਿਰ ਦੇ ਹਰ ਕਾਰਜ ਹੋ ਰਹੇ ਆ। ਅਸੀਂ ਆਪਣੇ ਜਿੰਨੇ ਵੀ NRI ਭਰਾ ਆ ਅਤੇ ਫਗਵਾੜਾ ਵਾਸੀ ਆ, ਜਿਨ੍ਹਾਂ ਦਾ ਸਾਨੂੰ ਦਿਨ ਰਾਤ ਸਹਿਯੋਗ, ਤਨ ਮਨ ਧਨ ਦੇ ਨਾਲ ਸਹਿਯੋਗ ਮਿਲਦਾ, ਅਸੀਂ ਸਾਰਿਆਂ ਦੇ ਧੰਨਵਾਦੀ ਆ।